ਤੇ ਉਹ ਦੇ ਜਾਂਦੇ ਆ ਤਾਂ ਸਾਨੂੰ ਤੇ ਅਸੀਂ ਉਹ ਹਾਂ।
ਕੋਈ ਸੌ ਪੰਜਾਹ, ਕੋਈ ਪੰਜ ਸੌ ਦਿੰਦਾ ਜੀ, ਉਹ ਕੋਲ ਲੈ ਕੇ ਅਸੀਂ ਟਾਈਮ ਕਰੀ ਜਾਂਦੇ ਹਾਂ।
ਮੈਨੂੰ ਹੁਕਮ ਲਾਓ, ਕੀ ਚਾਹੀਦਾ?
ਹੁਣ ਤੁਸੀਂ ਖੁਸ਼ੀ ਨਾ ਸਾਨੂੰ ਦੇ ਦਿਓ, ਮੰਤਰੀ ਬੰਦੇ ਆ ਤੁਸੀਂ, ਗਏ ਤੁਸੀਂ ਗਏ ਆ।
ਤੁਹਾਡੀ ਆ ਅਸੀਂ
ਮੈਂ ਮੈਂ ਮੰਤਰੀ ਸ਼ੰਤਰੀ ਬਣ ਕੇ ਨਹੀਂ ਆਇਆ,
ਜੋ
ਉਹ ਸਾਡੇ ਫੇਰ ਹੋਏ, ਅਸੀਂ ਫੇਰ ਵੋਟਾਂ ਪਾ ਦੇਣੀਆਂ।
ਮੈਂ ਸੇਵਾਦਾਰ ਆ ਬਾਪੂ ਲਾਲ ਬਾਦਸ਼ਾਹ ਦਰਬਾਰ ਵੱਲੋਂ।
ਹਾਂਜੀ ਹਾਂਜੀ।
ਬਸ ਜੀ ਬਸ।
ਤੇ ਤੁਸੀਂ ਆ ਫੜੋ ਪੈਸੇ। ਪੈਸੇ ਪੈਸੇ ਚਾਹੀਦੇ ਜਾਂ ਕੋਈ ਪੈਸੇ?
ਪੈਸੇ ਚਾਹੀਦੇ, ਅਸੀਂ ਮਿੱਟੀ ਲਿਆਉਣੀ, ਅਸੀਂ ਕਰਨੇ ਆ ਜੀ।
ਲਓ ਫੜੋ।
ਹਾਂਜੀ, ਠੀਕ ਹੈ। ਚਲੋ ਜੋ ਹਾਂਜੀ।
ਇਹਨੂੰ ਦੇ ਭਾਜੀ। ਹੋਰ ਜਿੰਨੇ ਚਾਹੀਦੇ ਆ ਮੈਨੂੰ ਦੱਸਣਾ, ਜਿੰਨੀ ਦੇਰ ਕੰਪਲੀਟ ਨਾ ਹੋਵੇ।
ਜਿਹਨੂੰ ਮਰਜ਼ੀ ਫੜਾ।
ਠੀਕ ਹੈ ਜੀ।
ਜੋ ਚਾਹੀਦਾ ਹੋ- ਹੋਰ ਦਵਾਂ?
ਇੱਥੇ ਹੀ ਕੰਮ ਚੱਲਦਾ ਹੀ ਤੁਸੀਂ ਜਾਇਓ।
ਥੋੜੇ ਆ ਜੀ ਇਹ ਤਾਂ।
ਲਓ, ਹੋਰ ਲੈ ਲਓ।
ਬਾਬਾ ਜੀ ਨੇ ਖੁੱਲੇ ਹੀ ਦੇ ਜਾਣੇ ਆਪਾਂ ਨੂੰ।
ਮੇਰੀ ਗੱਲ ਸੁਣੋ, ਭਾਈ ਹੁਣੀ ਆਪਣੇ ਪਿੰਡ ਤੋਂ ਹੀ ਆ, ਨਾਲ ਤੋਂ ਹੀ ਆ ਜੀ, ਨਾਲ ਤੋਂ ਹੀ ਆ।
ਹਾਂ, ਨਾਲ ਹੀ ਪਿੰਡ ਸਾਡਾ।
ਅੱਛਾ, ਨਲ ਮੇਰੇ ਨਾਨਕੇ ਆ।
ਹਾਂਜੀ, ਮੈਂ ਤਾਂ ਹੀ ਤੁਹਾਨੂੰ
ਹਾਂਜੀ ਹਾਂਜੀ
ਇਹ ਨਾਲ ਵਾਲੇ
ਦੱਸਿਆ ਜੀ।
ਹਾਂ, ਇਹ ਨਾਲ ਵਾਲੇ ਦਾ ਸਭ।
ਸਹਿਯੋਗ ਨਾਲ ਹੀ ਆ।
ਘਰੇ ਨੇ ਬਹੁਤ ਜ਼ਿਆਦਾ ਕੁ- ਮਕਾਨ ਮਕੂਨ ਪਾਟ ਗਏ ਆ ਤੇ
ਆਹ।
ਅੱਛਾ,
ਲੜਕੀ ਦਾ ਵਿਆਹ ਰੱਖਿਆ। ਮੈਂ ਕਿਹਾ ਮੈਂ ਕਰਾ ਦੇਣਾ ਗੱਲਬਾਤ, ਕੋਈ ਗੱਲ ਨਹੀਂ, ਜਿੰਨੇ ਉਹ ਕਰੋ ਮਤ ਜ਼ਰੂਰ ਨਾ ਕਰੀ।
ਵਿਆਹ ਕਰ ਲਾ।
ਕੋਈ ਨਹੀਂ। ਹਾਂ।